ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ M C Q ਲੈ ਕੇ ਹਾਜ਼ਰ ਹੋਏ ਹਾਂ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ ਲੇਖ ਪੰਦਰਾਂ ਜਾਂ ਆਰਟਿਕਲ ਪੰਦਰਾਂ, ਭੇਦਭਾਵ ਖਿਲਾਫ ਪਾਬੰਦੀ। ਤਾਂ ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਲੇਖ ਪੰਦਰਾਂ ਕਿਸ ਹੱਕ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਆਪਣਾ, ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਭੇਦਭਾਵ ਖਿਲਾਫ ਹੱਕ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਅਨੁਸਾਰ ਭੇਦਭਾਵ ਕਿਸ ਆਧਾਰ ਤੇ ਮਨਾਹੀ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਉਪਰੋਕਤ ਸਭ, ਡੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਕਿਹੜੇ ਅਧਿਕਾਰਾਂ ਦਾ ਹਿੱਸਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਬਣ ਜਾਏਗਾ ਮੂਲ ਅਧਿਕਾਰ। ਤਾਂ ਅੱਜ ਦੀ ਕਲਾਸ ਵਿੱਚ ਆਪਾਂ ਜਿੰਨੇ ਵੀ M C Q ਕਰਾਂਗੇ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਜੀ, ਤਾਂ ਤੁਸੀਂ ਧਿਆਨ ਨਾਲ ਕਰ ਲੈਣੇ ਹਨ। ਤਾਂ ਪੰਜਾਬ ਪੁਲਿਸ ਦਾ ਜੋ ਪੇਪਰ ਚੱਲ ਰਿਹਾ ਹੈ, ਇਸ ਵਿੱਚ ਆਰਟੀਕਲ ਨਾਲ ਸੰਬੰਧਿਤ ਇੱਕ ਤੋਂ ਦੋ ਨੰਬਰ ਦੇ ਕੁਐਸਚਨ ਜੋ ਪੁੱਛੇ ਜਾ ਰਹੇ ਹਨ, ਤਾਂ ਧਿਆਨ ਨਾਲ ਕਰਨੀ ਹੈ ਜੀ ਕਲਾਸ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਕਿਹੜੀ ਕਿਸਮ ਦੀ ਭੇਦਭਾਵੀ ਵਿਵਸਥਾ ਨੂੰ ਰੋਕਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਡੀ, ਉਪਰੋਕਤ ਸਭ, ਡੀ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਕੀ ਲੇਖ ਪੰਦਰਾਂ ਸਿਰਫ ਰਾਜ ਸਟੇਟ ਉੱਤੇ ਲਾਗੂ ਹੁੰਦਾ ਹੈ ਜਾਂ ਨਿੱਜੀ ਵਿਅਕਤੀਆਂ ਉੱਤੇ ਵੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਸਿਰਫ ਰਾਜ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਵਿੱਚ ਕੁੱਲ ਕਿੰਨੇ ਉਪਲੇਖ ਹਨ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਡੀ, ਪੰਜ। ਅਗਲਾ ਕੁਐਸਚਨ ਹੋਵੇਗਾ, ਕੀ ਲੇਖ ਪੰਦਰਾਂ ਵਿੱਚ ਕਿਸੇ ਵਰਗ ਲਈ ਵਿਸ਼ੇਸ਼ ਉਪਬੰਧ ਬਣਾਉਣ ਦੀ ਆਗਿਆ ਦਿੱਤੀ ਗਈ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਹਾਂ। ਅਗਲਾ ਕੁਐਸਚਨ ਹੋਵੇਗਾ, ਲੇਖ ਪੰਦਰਾਂ ਤਿੰਨ ਕਿਹੜੇ ਵਰਗ ਲਈ ਵਿਸ਼ੇਸ਼ ਉਪਬੰਧ ਦੀ ਆਗਿਆ ਦਿੰਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਏ, ਔਰਤਾਂ ਤੇ ਬੱਚਿਆਂ ਲਈ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਤਹਿਤ ਕੀ ਸਕੂਲਾਂ ਵਿੱਚ ਵਿਸ਼ੇਸ਼ ਲਾਭ ਮਿਲ ਸਕਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਡੀ, ਹਾਂ, ਜੇਕਰ ਰਾਜ ਉਚਿਤ ਸਮਝੇ। ਅਗਲਾ ਕੁਐਸਚਨ ਹੋਵੇਗਾ, ਲੇਖ ਪੰਦਰਾਂ ਕਿਸ ਸੰਵਿਧਾਨਕ ਅਧਿਕਾਰ ਦਾ ਹਿੱਸਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਸਮਾਨਤਾ ਦੇ ਹੱਕ। ਨੈਕਸਟ ਕੁਐਸਚਨ ਹੋਵੇਗਾ, ਭਾਰਤ ਵਿੱਚ ਰਾਜ ਨੂੰ ਕਿਸੇ ਨਾਗਰਿਕ ਨਾਲ ਭੇਦਭਾਵ ਕਰਨ ਤੋਂ ਕਿਹੜਾ ਲੇਖ ਰੋਕਦਾ ਹੈ? ਤਾਂ ਕਿਹੜਾ ਆਰਟੀਕਲ ਹੈ ਜੋ ਭਾਰਤ ਵਿੱਚ ਰਾਜ ਦੇ ਰਾਜ ਨੂੰ ਕਿਸੇ ਨਾਗਰਿਕ ਨਾਲ ਭੇਦਭਾਵ ਕਰਨ ਤੋਂ ਰੋਕ ਰੋਕਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸੀ, ਰਾਈਟ ਆਨਸਰ ਹੋ ਜਾਏਗਾ ਆਰਟੀਕਲ ਪੰਦਰਾਂ। ਅਗਲਾ ਕੁਐਸਚਨ ਕਰਾਂਗੇ, ਕੀ ਆਰਟੀਕਲ ਪੰਦਰਾਂ ਦੇ ਤਹਿਤ ਆਰਥਿਕ ਪਿਛੜੇ ਵਰਗ ਨੂੰ ਲਾਭ ਮਿਲ ਸਕਦਾ ਹੈ? ਤਾਂ ਰਾਈਟ ਆਨਸਰ ਹੋ ਜਾਏਗਾ ਸੀ, ਨਹੀਂ, ਲੇਖ ਪੰਦਰਾਂ ਸੇ ਤਹਿਤ ਹਾਂ। ਤਾਂ ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਵਿੱਚ ਰਾਜ ਦਾ ਅਰਥ ਕੀ ਹੈ? ਤਾਂ ਰਾਈਟ ਆਨਸਰ ਇਸ ਦਾ ਹੋ ਜਾਏਗਾ ਜੀ ਆਪਣਾ ਸੀ, ਰਾਈਟ ਆਨਸਰ ਹੋ ਜਾਏਗਾ ਦੋਹਾਂ। ਨੈਕਸਟ ਕੁਐਸਚਨ ਹੋਵੇਗਾ, ਲੇਖ ਪੰਦਰਾਂ ਦੇ ਤਹਿਤ ਕੀ ਸ਼ੈਕਸ਼ਨਿਕ ਸੰਸਥਾਵਾਂ ਵਿੱਚ ਵੀ ਵਿਸ਼ੇਸ਼ ਉਪਬੰਧ ਹੋ ਸਕਦੇ ਹਨ? ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ ਜੀ, ਹਾਂ। ਤਾਂ ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਨੂੰ ਲਾਗੂ ਕਰਨ ਵਾਲਾ ਅਧਿਕਾਰ ਕਿਸ ਕੋਰਟ ਕੋਲ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ ਡੀ ਹੋ ਜਾਏਗਾ, ਦੋਹਾਂ ਬੀ ਅਤੇ ਸੀ, ਹਾਈ ਕੋਰਟ ਅਤੇ ਸੁਪਰੀਮ ਕੋਰਟ। ਨੈਕਸਟ ਕੁਐਸਚਨ ਕਰਾਂਗੇ, ਲੇਖ ਪੰਦਰਾਂ ਚਾਰ ਕਿਸ ਵਰਗ ਨਾਲ ਸੰਬੰਧ ਲਈ ਵਿਸ਼ੇਸ਼ ਪ੍ਰਬੰਧ ਦੀ ਆਗਿਆ ਦਿੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਪਿਛੜੇ ਜਾਤੀਆਂ ਲਈ। ਅਗਲਾ ਕੁਐਸਚਨ ਹੋਵੇਗਾ, ਕੀ ਲੇਖ ਪੰਦਰਾਂ ਕਿਸੇ ਵਿਦਿਆਰਥੀ ਨੂੰ ਦਾਖਲੇ ਤੋਂ ਰੋਕਣ ਉੱਤੇ ਲਾਗੂ ਹੋ ਸਕਦਾ ਹੈ? ਤਾਂ ਸਹੀ ਆਨਸਰ ਬੀ ਹੋ ਜਾਏਗਾ ਜੀ, ਹਾਂ, ਜੇ ਭੇਦਭਾਵ ਕੀਤਾ ਗਿਆ ਹੋਵੇ। ਅਗਲਾ ਕੁਐਸਚਨ ਹੋਵੇਗਾ, ਲੇਖ ਪੰਦਰਾਂ ਦੇ ਤਹਿਤ ਕੀ ਰਾਜ ਕਿਸੇ ਨੂੰ ਸਮੂਹ ਨੂੰ ਰਾਜ ਕਿਸੇ ਸਮੂਹ ਨੂੰ ਵਾਧੂ ਸਹੂਲਤ ਦੇ ਸਕਦਾ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਬੀ, ਹਾਂ। ਤਾਂ ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਤਹਿਤ ਕਿਹੜੀਆਂ ਸੰਸਥਾਵਾਂ ਨੂੰ ਰਾਜ ਮੰਨਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਡੀ ਹੋ ਜਾਏਗਾ ਜੀ, ਉਪਰੋਕਤ ਸਭ, ਕੇਂਦਰ ਸਰਕਾਰ, ਰਾਜ ਸਰਕਾਰ ਅਤੇ ਸਰਕਾਰੀ ਸਕੂਲ ਸਭ ਇਸ ਦਾ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਪੰਜ ਨੂੰ ਸੰਵਿਧਾਨ ਵਿੱਚ ਕਿਹੜੀ ਸੰਸ਼ੋਧਨ ਰਾਹੀਂ ਜੋੜਿਆ ਗਿਆ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਤਰਾਨਵੇਂ ਸੰਸ਼ੋਧਨ ਰਾਹੀਂ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਕਿਸ ਕਿਸਮ ਦੀ ਸਮਾਜਿਕ ਭੂਮਿਕਾ ਨੂੰ ਉਤਸ਼ਾਹਿਤ ਕਰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਸਮਾਨਤਾ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਕਿਸ ਸੰਵਿਧਾਨਕ ਅਧਿਕਾਰਾਂ ਦੀ ਸ਼੍ਰੇਣੀ ਵਿੱਚ ਆਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਸਮਾਨਤਾ ਦੇ ਹੱਕ। ਅਗਲਾ ਕੁਐਸਚਨ ਹੋਵੇਗਾ, ਕੀ ਲੇਖ ਪੰਦਰਾਂ ਕਿਸੇ ਸਮੂਹ ਨੂੰ ਪਿਛੜੇ ਹੋਣ ਦੇ ਆਧਾਰ ਤੇ ਵਾਧੂ ਲਾਭ ਦੇਣ ਦੀ ਆਗਿਆ ਦਿੰਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਹਾਂ। ਨੈਕਸਟ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਤਹਿਤ ਭੇਦਭਾਵ ਦਾ ਕੀ ਅਰਥ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣਾ ਹੋ ਜਾਏਗਾ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਅਨੁਸੂਚਿਤ ਅਨੁਚਿਤ ਵੱਖਰਾ ਵਿਵਹਾਰ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਅਧੀਨ ਕੀ ਰਾਜ ਔਰਤਾਂ ਲਈ ਵਿਸ਼ੇਸ਼ ਕਾਨੂੰਨ ਬਣਾ ਸਕਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਹਾਂ, ਬਣਾ ਸਕਦਾ ਹੈ। ਤਾਂ ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਵਿੱਚ ਧਰਮ ਨਾਲ ਕੀ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ ਬੀ ਬਣ ਜਾਏਗਾ, ਕਿਸੇ ਵੀ ਧਰਮ ਨਾਲ। ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਦੇ ਤਹਿਤ ਭੇਦਭਾਵ ਨੂੰ ਰੋਕਣ ਵਾਲਾ ਸੰਵਿਧਾਨਕ ਅਸੂਲ ਕੀ ਹੈ? ਤਾਂ ਰਾਈਟ ਆਨਸਰ ਬੀ ਹੋ ਜਾਏਗਾ, ਸਮਾਨਤਾ। ਬੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਕੀ ਲੇਖ ਪੰਦਰਾਂ ਕਿਸੇ ਸਮਾਜਿਕ ਧਾਰਾ ਧਾਰਾ ਉੱਤੇ ਆਧਾਰਕ ਆਧਾਰਿਤ ਰੋਕ ਲਾਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਇਹ ਹੋ ਜਾਏਗਾ, ਹਾਂ, ਤਾਂ ਰੋਕ ਲਗਾਈ ਜਾ ਸਕਦੀ ਹੈ। ਤਾਂ ਅਗਲਾ ਕੁਐਸਚਨ ਕਰਾਂਗੇ, ਲੇਖ ਪੰਦਰਾਂ ਵਿੱਚ ਲਿੰਗ ਜੈਂਡਰ ਦੇ ਆਧਾਰ ਤੇ ਕੀ ਮਨਾਹੀ ਹੈ? ਤਾਂ ਰਾਈਟ ਆਨਸਰ ਬਣ ਜਾਏਗਾ ਏ, ਲਿੰਗ ਦੇ ਆਧਾਰ ਤੇ ਵਿਸ਼ੇਸ਼ ਹੱਕ। ਅਗਲਾ ਕੁਐਸਚਨ ਹੋਵੇਗਾ, ਭਾਰਤੀ ਸੰਵਿਧਾਨ ਵਿੱਚ ਲੇਖ ਪੰਦਰਾਂ ਕਿਹੜੇ ਭਾਗ ਵਿੱਚ ਆਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ ਜੀ, ਭਾਗ ਤੀਸਰਾ। ਤਾਂ ਅੱਜ ਦੀ ਕਲਾਸ ਵਿੱਚ ਇੰਨੇ ਹੀ mcq। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਤਾਂ ਜਿਹੜੇ ਵਿਦਿਆਰਥੀਆਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਦਬਾ ਲੈਣ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਜਿਹੜੇ ਵਿਦਿਆਰਥੀਆਂ ਨੂੰ ਆਪਣੀ ਕਲਾਸਾਂ ਨਾਲ ਸੰਬੰਧਿਤ ਮਟੀਰੀਅਲ ਦੀ ਲੋੜ ਹੋਵੇ, ਤਾਂ ਆਪਣਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਨ ਜੀ। ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ, ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਤਾਂ ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ। ਧੰਨਵਾਦ ਜੀ।